ਜੋ ਕਬਜ਼ ਦੇ ਮਰੀਜ਼ ਨੇ, ਉਹਨਾਂ ਖਾਤਰ ਇਹ ਵੀਡੀਓ ਬਣਾ ਰਿਹਾ ਮੈਂ। ਆਹ ਜਿਹੜਾ ਚੂਰਨ ਤੁਹਾਨੂੰ ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈਗਾ, ਇਹ ਚੂਰਨ ਕਬਜ਼ ਲਈ ਬਹੁਤ ਲਾਭਦਾਇਕ ਸਿੱਧ ਹੈ। ਇਹ ਲੈ ਇਸ ਚੂਰਨ ਦੇ ਲੈਣ ਨਾਲ ਪੁਰਾਣੀ ਤੋਂ ਪੁਰਾਣੀ ਕਬਜ਼ ਦੂਰ ਹੋ ਜਾਂਦੀ ਹੈ। ਖਾਸ ਕਰਕੇ ਇਹ ਜ਼ਿਆਦਾ ਪ੍ਰੋਬਲਮ ਬਜ਼ੁਰਗਾਂ ਨੂੰ ਆਉਂਦੀ ਹੈ। ਜਿਸ ਕਿਸੇ ਨੂੰ ਵੀ ਇਹ ਚੂਰਨ ਚਾਹੀਦਾ ਹੋਇਆ, ਉਹ ਸਾਡੇ ਨੰਬਰ 'ਤੇ ਸੰਪਰਕ ਕਰ ਸਕਦਾ ਅਠੱਤਰ ਇੱਕ ਚਾਲੀ ਅਠਾਸੀ ਨੌ ਸੌ ਬਹੱਤਰ 'ਤੇ। ਦੁਬਾਰਾ ਫਿਰ ਨੰਬਰ ਦੱਸਣ ਲੱਗੇ ਹਾਂ, ਅਠੱਤਰ ਇੱਕ ਚਾਲੀ ਅਠਾਸੀ ਨੌ ਸੌ ਬਹੱਤਰ। ਦੋਸਤੋ, ਕਬਜ਼ ਆ ਜਿਹੜੀ, ਉਹ ਇਕੱਲੀ ਕਬਜ਼ ਬਿਮਾਰੀ ਨਹੀਂ ਹੁੰਦੀ, ਉਹ ਹੋਰ ਵੀ ਅਣਗਿਣਤ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਕਬਜ਼ ਦੀ ਬਿਮਾਰੀ ਬਹੁਤ ਹੀ ਮਾੜੀ ਅਤੇ ਭਿਆਨਕ ਬਿਮਾਰੀ ਹੈ। ਇਕੱਲੀ ਕਬਜ਼ ਤੋਂ ਬਿਮਾਰੀ ਤੋਂ ਅਨੇਕਾਂ ਹੋਰ ਬਿਮਾਰੀਆਂ ਸਰੀਰ ਦੇ ਵਿੱਚ ਤਿਆਰ ਹੋ ਜਾਂਦੀਆਂ। ਪੇਟ ਦੀ ਸਫਾਈ ਹਰ ਰੋਜ਼ ਸੁਬਾਹ ਬਹੁਤ ਜ਼ਰੂਰੀ ਹੈ। ਇਹ ਜੋ ਚੂਰਨ ਹੈ, ਇਹਨੂੰ ਅਸੀਂ ਘਰੇ ਵੀ ਤਿਆਰ ਕਰਦੇ ਹਾਂ, ਜ਼ਿਆਦਾਤਰ ਇਹ ਮੈਡੀਕਲਾਂ ਤੋਂ ਵੀ ਮਿਲ ਜਾਂਦਾ ਗਾ। ਇਸ ਚੂਰਨ ਦੀ ਜਿਹੜੀ ਕੀਮਤ ਮਾਤਰ ਇੱਕ ਸੌ ਵੀਹ ਰੁਪਈਏ ਕੀਮਤ ਹੈ। ਇਹ ਸ਼ਾਮ ਨੂੰ ਪੈਣ ਲੱਗਿਆਂ ਰਾਤ ਨੂੰ ਚਮਚ ਡੇਢ ਚਮਚ ਗਰਮ ਪਾਣੀ ਜਾਂ ਗਰਮ ਦੁੱਧ ਨਾਲ ਵੀ ਲਿਆ ਜਾ ਸਕਦਾ ਹੈਗਾ। ਜਿਸ ਕਿਸੇ ਵੀਰ ਭਾਈ ਨੂੰ ਕਬਜ਼ ਦੀ ਬਿਮਾਰੀ ਹੈ, ਉਹ ਆਹ ਚੂਰਨ ਜ਼ਰੂਰ ਵਰਤੇ। ਇਹ ਦੇਸੀ, ਬਿਲਕੁਲ ਦੇਸੀ ਜੜੀਆਂ ਬੂਟੀਆਂ ਦਾ ਬਣਾਇਆ ਹੋਇਆ ਚੂਰਨ ਹੈ। ਇਹਦਾ ਸਰੀਰ 'ਤੇ ਕੋਈ ਵੀ ਸਾਈਡ ਇਫੈਕਟ ਨਹੀਂ, ਕੋਈ ਵੀ ਸਾਈਡ ਇਫੈਕਟ ਨਹੀਂ ਸਰੀਰ 'ਤੇ। ਇਹ ਚੂਰਨ ਲੈਣਾ ਨਾਲ ਸਰੀਰ ਬਿਲਕੁਲ ਤੰਦਰੁਸਤ ਹੋ ਜਾਂਦਾ ਗਾ। ਕਈ ਮਰੀਜ਼ਾਂ ਦਾ ਪੇਟ ਆਵਾਜ਼ ਕਰਦਾ ਰਾਤ ਨੂੰ ਜਦੋਂ ਪੈਂਦੇ ਆ, ਘੁਰੜ ਘੁਰੜ ਕਰਨ ਲੱਗ ਜਾਂਦਾ, ਆਵਾਜ਼ ਕਰਦਾ, ਉਹ ਵੀ ਦੂਰ ਹੋ ਜਾਂਦੀ ਹੈ ਇਸ ਚੂਰਨ ਦੇ ਲੈਣ ਨਾਲ। ਉਹ ਬਿਮਾਰੀ ਵੀ ਕੱਟੀ ਜਾਂਦੀ ਹੈ ਆਵਾਜ਼ ਕਰਨ ਵਾਲੀ ਪੇਟ ਦੇ। ਦੂਸਰਾ, ਗੈਸ ਨਹੀਂ ਬਣਦੀ। ਜਿਹੜੀ ਪੇਟ ਦੇ ਵਿੱਚ ਗੈਸ ਬਣ ਜਾਂਦੀ ਹੈ, ਉਹ ਇਹ ਚੂਰਨ ਨੂੰ ਲਗਾਤਾਰ ਹਫ਼ਤਾ ਇਸਤੇਮਾਲ ਕਰਨ ਨਾਲ ਗੈਸ ਦੀ ਬਿਮਾਰੀ ਬਿਲਕੁਲ ਦੂਰ ਹੋ ਜਾਂਦੀ ਹੈ। ਪੇਟ ਬਿਲਕੁਲ ਪੂਰਨ ਤੌਰ 'ਤੇ ਸਾਫ਼ ਹੋ ਜਾਂਦਾ ਹੈ। ਇਹ ਚੂਰਨ ਧੱਕਾ ਵੀ ਨਹੀਂ ਕਰਦਾ। ਇਹ ਨਹੀਂ ਕਿ ਚੂਰਨ ਲੈਣ ਨਾਲ ਤੁਰੰਤ ਭੱਜਣਾ ਪਵੇ ਜਾਂ ਵਾਰ-ਵਾਰ ਕੱਪੜੇ ਖਰਾਬ ਹੋਣ। ਸਿਰਫ ਇੱਕ ਵਾਰ ਪੇਟ ਸਾਫ਼ ਹੋਣਾ, ਵਾਰ-ਵਾਰ ਜਾਣ ਵਾਲੀ ਕੋਈ ਪ੍ਰੋਬਲਮ ਨਹੀਂ ਗੀ। ਇਹ ਚੂਰਨ ਨੂੰ ਕਬਜ਼ ਦੇ ਮਰੀਜ਼ ਜ਼ਰੂਰ ਵਰਤਣ। ਇਹ ਚੂਰਨ ਮੇਰਾ ਵਰਤਿਆ ਹੋਇਆ ਹੈਗਾ, ਬਹੁਤ ਲਾਭਦਾਇਕ ਸਿੱਧ ਹੈ ਇਹ ਚੂਰਨ।
ਇਹਦਾ ਨਾਂ ਹੈਗਾ ਗ੍ਰੇਨੂਲਿਸ। ਇਸ ਚੂਰਨ ਦਾ ਨਾਮ ਹੈਗਾ ਗ੍ਰੇਨੂਲਿਸ। ਇਹ ਮੈਡੀਕਲਾਂ ਸਟੋਰ 'ਤੇ ਵੀ ਉਪਲਬਧ ਹੈ, ਅਸੀਂ ਹੱਥੀਂ ਵੀ ਤਿਆਰ ਕਰਦੇ ਹਾਂ ਇਹਨੂੰ। ਦੇਸੀ ਜੜੀਆਂ ਬੂਟੀਆਂ ਨਾਲ ਕੀ ਤਿਆਰ ਕੀਤਾ ਹੋਇਆ ਚੂਰਨ ਹੈ, ਇਹਦਾ ਕੋਈ ਨੁਕਸਾਨ ਨਹੀਂ। ਗੈਸ ਦੂਰ ਹੁੰਦੀ ਹੈ, ਪੇਟ ਆਵਾਜ਼ ਕਰਦਾ ਉਹ ਪ੍ਰੋਬਲਮ ਦੂਰ ਹੁੰਦੀ ਹੈ। ਹੋਰ ਤੇਜ਼ਾਬ ਬਣਦਾ, ਤੇਜ਼ਾਬ ਵੀ ਜ਼ਿਆਦਾਤਰ ਕਬਜ਼ ਦੇ ਕਰਕੇ ਬਣਦਾ, ਉਹ ਵੀ ਦੂਰ ਹੁੰਦਾ। ਮਤਲਬ ਇੱਕ ਚੂਰਨ ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈਗਾ। ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਜੋ ਵੀ ਜਾਂ ਕੋਈ ਨੌਜਵਾਨ ਹੈ ਜਾਂ ਕੋਈ ਬੱਚਾ ਜਾਂ ਕੋਈ ਬਜ਼ੁਰਗ ਹੈ ਜਾਂ ਕੋਈ ਮਾਤਾ ਹੈ, ਬਜ਼ੁਰਗ ਮਾਤਾ, ਕਿਸੇ ਨੂੰ ਵੀ ਇਹ ਹੈਗੀ, ਇਹ ਚੂਰਨ ਦੇ ਸਿਰਫ ਚਮਚ, ਜੇ ਜ਼ਿਆਦਾ ਤਾਂ ਦੋ ਚਮਚ, ਜੇ ਘੱਟ ਚਮਚ ਡੇਢ ਚਮਚ ਰਾਤ ਨੂੰ ਪੈਣ ਲੱਗੇ ਗਰਮ ਪਾਣੀ ਜਾਂ ਗਰਮ ਦੁੱਧ ਨਾਲ ਵੀ ਲਿਆ ਜਾ ਸਕਦਾ। ਇਹ ਚੂਰਨ ਅਨੇਕਾਂ ਬਿਮਾਰੀਆਂ ਨੂੰ ਤੋੜਦਾ ਗਾ। ਇਕੱਲੀ ਕਬਜ਼ ਤੋਂ ਅਨੇਕਾਂ ਬਿਮਾਰੀਆਂ ਤਿਆਰ ਹੁੰਦੀਆਂ, ਇਹ ਸਾਰੀਆਂ ਬਿਮਾਰੀਆਂ ਦਾ ਐਂਡ, ਸਾਰੀਆਂ ਬਿਮਾਰੀਆਂ ਦਾ ਖਤਮ ਕਰਦਾ ਹੈ। ਸੋ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਕਬਜ਼ ਦੀ ਬਿਮਾਰੀ ਨੂੰ ਸਰੀਰ 'ਚ ਰਹਿਣ ਨਾ ਦਿਓ, ਕਿਉਂਕਿ ਇਕੱਲੀ ਕਬਜ਼ ਦੀ ਬਿਮਾਰੀ ਅਨੇਕਾਂ ਹੋਰ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਸੋ ਮੈਂ ਗੁੰਜਾਇਸ਼ ਕਰਦਾ, ਇਹ ਹਰ ਇੱਕ ਮੈਡੀਕਲ ਸਟੋਰ ਤੋਂ ਵੀ ਮਿਲ ਜਾਂਦਾ ਬਣਿਆ ਬਣਾਇਆ। ਅਸੀਂ ਇਸ ਨੂੰ ਹੱਥੀਂ ਵੀ ਤਿਆਰ ਕਰਦੇ ਹਾਂ। ਜੇ ਕਿਸੇ ਨੇ ਨੁਸਖਾ ਪੁੱਛਣਾ ਹੋਵੇ ਜਾਂ ਚੂਰਨ ਤਿਆਰ ਕਰਵਾਉਣਾ ਹੋਵੇ, ਸਾਡਾ ਨੰਬਰ ਅਠੱਤਰ ਇੱਕ ਚਾਲੀ ਅਠਾਸੀ ਨੌ ਸੌ ਬਹੱਤਰ। ਦੁਬਾਰਾ ਫਿਰ ਦੱਸਣ ਲੱਗਿਆ, ਅਠੱਤਰ ਇੱਕ ਚਾਲੀ ਅਠਾਸੀ ਨੌ ਸੌ ਬਹੱਤਰ। ਧੰਨਵਾਦ।